ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ। ਆਨੰਦ ਭਇਆ ਮੇਰੀ ਮਾਏ, ਆਨੰਦ ਭਇਆ ਮੇਰੀ ਮਾਏ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨਾ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਇਆ। ਆਨੰਦ ਭਇਆ ਮੇਰੀ ਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਸ਼ ਦੁਨੀਆ ਦੇ ਵਿੱਚ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਸ਼ੁਭ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਹੀ ਨਿਊ ਚੰਡੀਗੜ੍ਹ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਪਿੰਡ ਸੁਲਤਾਨਪੁਰ, ਜ਼ਿਲ੍ਹਾ ਮੋਹਾਲੀ ਵਿਖੇ ਵੀ ਇੱਥੋਂ ਦੀਆਂ ਸੰਗਤਾਂ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ। ਵਿਸਾਖੀ ਦਾ ਪਵਿੱਤਰ ਤਿਉਹਾਰ ਆ- ਤਿ- ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਪਿੰਡ ਦੀਆਂ ਸੰਗਤਾਂ ਵੱਲੋਂ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਸੁਸ਼ੋਭਿਤ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਮਾਰਤ ਦਾ ਕੰਮ ਚੱਲ ਰਿਹਾ ਹੈ, ਕਾਰ ਸੇਵਾ ਅ, ਆਰੰਭੀ ਹੋਈ ਹੈ ਪਿੰਡ ਵਾਲਿਆਂ ਨੇ। ਸੋ ਪਿੰਡ ਦੀਆਂ ਅ, ਸੰਗਤਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਪਿੰਡ ਦੇ ਵਿੱਚ ਅ, ਗੁਰੂ ਘਰ ਸਥਾਪਿਤ ਅ, ਕੀਤਾ ਜਾ ਰਿਹਾ ਹੈ। ਸੋ ਥੋੜ੍ਹਾ ਜਿਹਾ ਕੰਮ ਇਸ ਇਮਾਰਤ ਦਾ ਰਹਿੰਦਾ ਹੈ। ਸੋ ਸਮਾਜ ਸੇਵੀ ਸੰਗਤਾਂ ਤੇ ਅ, ਸਿੱਖ ਸੰਗਤਾਂ ਨੂੰ ਪੂ- ਪੂਰਜੋਰ ਅਪੀਲ ਹੈ ਕਿ ਅ, ਜਿੰਨਾ ਹੋ ਸਕੇ ਇਸ ਇਮਾਰਤ ਲਈ ਬਣਦਾ ਅ, ਯੋਗਦਾਨ ਵੀ ਅ, ਪਾਇਆ ਜਾਵੇ। ਸੋ ਅ, ਜਿਨ੍ਹਾਂ ਵੀਰਾਂ ਤੱਕ ਸਾਡੀ ਇਹ ਵੀਡੀਓ ਪਹੁੰਚਦੀ ਹੈ, ਐਨ ਆਰ I ਭਰਾਵਾਂ ਤੱਕ ਜਾਂ ਕੋਈ ਵੀ ਸਾਡੇ ਸਮਾਜ ਸੇਵੀ ਵੀਰ ਜਿਹੜੇ ਪਹਿਲਾਂ ਵੀ ਇਹੋ ਜਿਹੇ ਕਾਰਜਾਂ ਦੇ ਵਿੱਚ ਸਮਾਜ ਸੇਵਾ ਅ, ਕਰਦੇ ਰਹਿੰਦੇ ਨੇ, ਉਹਨਾਂ ਵੱਲ ਨੂੰ ਸਾਡੇ ਵੱਲੋਂ ਅ, ਪੂਰਜੋਰ ਅਪੀਲ ਹੈ ਕਿ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਜੋ ਕੰਮ ਹੈ ਉਹ ਥੋੜ੍ਹਾ ਜਿਹਾ ਅ, ਰਹਿੰਦਾ ਏ। ਸੋ ਜਿੰਨਾ ਕੁ ਵੀ ਹੋ ਸਕੇ ਆਪਣੇ ਅ, ਕਰ ਕਮਲਾਂ ਦੀ ਦਸ ਨੌਹਾਂ ਦੀ ਕਿਰਤ ਕਮਾਈ ਦੇ ਵਿੱਚ ਤੇ ਬਣਦਾ ਯੋਗਦਾਨ ਇਸ ਇਮਾਰਤ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਜ਼ਰੂਰ ਪਾਇਆ ਜਾਵੇ। ਸੋ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ ਅੱਜ ਦੇ ਇਸ ਅ, ਵਿਸਾਖੀ ਦੇ ਸ਼ੁਭ ਦਿਹਾੜੇ ਤੇ। ਸੋ ਪਿੰਡ ਦੇ ਅ, ਮੋਹਤਰਮ ਇੱਥੇ ਅ, ਬੈਠੇ ਨੇ। ਸੋ ਪਹਿਲਾਂ ਇੱਕ ਜਾਣਕਾਰੀ ਹੋਰ ਸਾਂਝੀ ਕਰ ਦਈਏ ਕਿ ਛੋਟਾ ਜਿਹਾ ਪਿੰਡ ਹੈ, ਅ, ਤਕਰੀਬਨ ਵੀਹ ਪੱਚੀ ਕੁ ਘਰ ਇਸ ਪਿੰਡ ਦੇ ਵਿੱਚ ਨੇ, ਜਿਨ੍ਹਾਂ ਵੱਲੋਂ ਇਹ ਅ, ਉਪਰਾਲਾ ਹਰ ਸਾਲ ਕੀਤਾ ਜਾਂਦਾ। ਤੇ ਅ, ਸਭ ਤੋਂ ਵੱਡੀ ਗੱਲ ਕਿ ਅ, ਸਿੱਖ ਇਤਿਹਾਸ ਦੇ ਅ, ਜਿੰਨੇ ਵੀ ਦਿਹਾੜੇ ਨੇ, ਪੁਰਬ ਨੇ, ਉਹ ਇਹਨਾਂ ਅ, ਨੌਜਵਾਨਾਂ ਤੇ ਪਿੰਡ ਵਾਸੀਆਂ ਵੱਲੋਂ ਰਲ ਮਿਲ ਕੇ ਅ, ਮਨਾਏ ਜਾਂਦੇ ਨੇ। ਬੇਸ਼ੱਕ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਕੰਮ ਹਾਲੇ ਅ, ਅਧੂਰਾ ਏ, ਕੰਮ ਚੱਲ ਰਿਹਾ ਹੈ, ਪਰ ਉੱਥੇ ਹੀ ਇਹਨਾਂ ਨੌਜਵਾਨਾਂ ਤੇ ਅ, ਇੱਥੋਂ ਦੇ ਪਤਵੰਤੇ ਸੱਜਣਾ ਦੇ ਵਿੱਚ ਬੜੀ ਸ਼ਰਧਾ ਹੈ ਕਿ ਸਿੱਖ ਇਤਿਹਾਸ ਦਾ ਅ, ਸਿੱਖ ਅ, ਇਤਿਹਾਸ ਨਾਲ ਸੰਬੰਧਿਤ ਕੋਈ ਵੀ ਪੁਰਬ ਤਿਉਹਾਰ ਇਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਨੇ। ਰਲ ਮਿਲ ਕੇ ਅ, ਇਕੱਠੇ ਹੋ ਕੇ ਇਹ ਜੋ ਇਹ ਇੱਕ ਏਕਤਾ ਦਾ ਸੁਨੇਹਾ ਦਿੰਦੇ ਨੇ। ਸੋ ਅ, ਜਿਵੇਂ ਅਸੀਂ ਗੱਲ ਕੀਤੀ ਹੈ ਕਿ ਵੱਧ ਤੋਂ ਵੱਧ ਅ, ਇਸ ਇਮਾਰਤ ਦੇ ਵਿੱਚ ਆਪਣਾ ਅਹਿਮ ਯੋਗਦਾਨ ਜੋ ਸੇਵਾ ਏ ਉਹ ਜ਼ਰੂਰ ਅ, ਪਾਈ ਜਾਵੇ, ਤਾਂ ਜੋ ਇਸ ਗੁਰਦੁਆਰੇ ਦੀ ਇਮਾਰਤ ਦਾ ਜੋ ਕੰਮ ਹੈ ਉਹ ਜਿੰਨਾ ਜਲਦੀ ਹੋ ਸਕੇ ਅ, ਮੁਕੰਮਲ ਹੋਵੇ ਤੇ ਮਹਾਰਾਜ ਦੇ ਪ੍ਰਕਾਸ਼ ਇੱਥੇ ਅ, ਕੀਤੇ ਜਾਣ। ਤੇ ਇਹ ਰਸਤਾ ਜੋ ਕੁਰਾਲੀ ਤੋਂ ਅ, ਬੱਦੀ ਰੋਡ ਹੈ, ਜਿਸ ਰੋਡ ਦੇ ਉੱਤੇ, ਮੇਨ ਰੋਡ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਕੀਤਾ ਜਾ ਰਿਹਾ ਹੈ। ਸੋ ਆਉਣ ਜਾਣ ਵਾਲੀਆਂ ਸੰਗਤਾਂ ਲਈ ਵੀ ਇਹ ਇੱਕ ਵਧੀਆ ਅ, ਰੁਕਣ ਲਈ ਅ, ਇੱਕ ਸਥਾਨ ਬਣੇਗਾ, ਨਤਮਸਤਕ ਹੋਣ ਲਈ ਸਥਾਨ ਬਣੇਗਾ। ਸੋ ਅ, ਇੱਕ ਵਾਰੀ ਫਿਰ ਸਾਰਿਆਂ ਨੂੰ ਅਪੀਲ ਹੈ ਕਿ ਇਸ ਸਥਾਨ ਦੇ ਲਈ ਬਣਦਾ ਯੋਗਦਾਨ ਜ਼ਰੂਰ ਪਾਇਆ ਜਾਵੇ।
ਸੁਲਤਾਨਪੁਰ ਟੱਪਰੀਆਂ ਪਿੰਡ ਨਿਊ ਚੰਡੀਗੜ੍ਹ, ਜ਼ਿਲ੍ਹਾ ਮੋਹਾਲੀ ਦਾ ਛੋਟਾ ਜਿਹਾ ਪਿੰਡ ਹੈ, ਅ, ਜਿੱਥੇ ਦੇ ਇਹ ਅ, ਸੇਵਾਦਾਰ, ਜਿਨ੍ਹਾਂ ਵੱਲੋਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਅ, ਸਿੱਖ ਇਤਿਹਾਸ, ਸਿੱਖ ਸੰਬੰਧੀ ਕੋਈ ਵੀ ਛੋਟਾ ਵੱਡਾ ਕੋਈ ਵੀ ਪੁਰਬ ਹੋਵੇ, ਇਹਨਾਂ ਵੱਲੋਂ ਰਲ ਮਿਲ ਕੇ ਯਤਨ ਕੀਤਾ ਜਾਂਦਾ, ਮਨਾਇਆ ਜਾਂਦਾ ਹੈ, ਅ, ਲੰਗਰ ਲਗਾਏ ਜਾਂਦੇ ਨੇ ਤੇ ਮਹਾਰਾਜ ਦੇ ਪ੍ਰਕਾਸ਼ ਕਰਕੇ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਜਾਂਦੇ ਨੇ। ਸ਼ਰਧਾ ਭਾਵਨਾ ਬੜੀ ਹੈ। ਸੋ ਇਮਾਰਤ ਦਾ ਕੰਮ ਥੋੜ੍ਹਾ ਰਹਿੰਦਾ ਹੈ, ਜਿਵੇਂ ਅਸੀਂ ਪਹਿਲਾਂ ਜ਼ਿਕਰ ਕੀਤਾ ਕਿ ਬਣਦਾ ਸਹਿਯੋਗ ਜ਼ਰੂਰ ਕੀਤਾ ਜਾਵੇ। ਸੋ ਸਾਡੇ ਨਾਲ ਜੰਗ ਸਿੰਘ ਨੇ, ਅ, ਸਮਾਜ ਸੇਵੀ ਵੀ ਨੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹ ਅ, ਸੇਵਾ ਨਿਭਾ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ। ਜੰਗ ਸਿੰਘ ਜੀ, ਕੀ ਕਹੋਗੇ ਅੱਜ ਦੇ ਵਿਸਾਖੀ ਦੇ ਇਸ ਪਵਿੱਤਰ ਦਿਹਾੜੇ ਤੇ ਕੀ ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵਿਸਾਖੀ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ। ਅਤੇ ਬਾਹਰ ਜਿਹੜੇ ਮੇਰੇ ਵੀਰ ਐਨ ਆਰ ਆਈ ਰਹਿੰਦੇ ਆ, ਸਾਡਾ ਇੱਕ ਛੋਟਾ ਜਿਹਾ ਪਿੰਡ ਇਹ ਟੀ ਪੁਆਇੰਟ ਦੇ ਉੱਪਰ ਵੀਹ ਪੱਚੀ ਘਰਾਂ ਦਾ ਪਿੰਡ, ਇਹ ਛੋਟਾ ਜਿਹਾ ਪਿੰਡ। ਉਰੇ ਆਮਦਨ ਨਾ ਹੋਣ ਕਰਕੇ ਸਾਡੇ ਗੁਰਦੁਆਰੇ ਦੀ ਉਸਾਰੀ ਦਾ ਕੰਮ ਜਿਹੜਾ ਚੱਲ ਰਿਹਾ ਹੈਗਾ ਅਤੇ ਇਹ ਥੋੜ੍ਹਾ ਜਿਹਾ ਹੌਲੀ ਚੱਲ ਰਿਹਾ ਹੈਗਾ ਜੀ, ਮੱਠੀ ਚਾਲ ਚੱਲ ਰਿਹਾ। ਅਤੇ ਗੁਰੂ ਦੀ ਐਸੀ ਕਿਰਪਾ ਹੋਈ, ਇਹ ਪ- ਕਮੇਟੀ ਮੈਂਬਰ ਸਾਹਿਬਾਨ ਸਾਰੇ ਪਿੰਡਾਂ 'ਚੋਂ ਇਕੱਠੇ ਹੋ ਕੇ ਗਏ, ਪਿੰਡਾਂ 'ਚੋਂ ਇਹੋ ਜਿਹਾ ਹੰਗੂਰਾ ਮਿਲਿਆ ਅਤੇ ਲੱਖਾਂ ਰੁਪਈਆ ਚਲੋ ਸਾਨੂੰ ਮਿਲਿਆ, ਇਕੱਠਾ ਹੋਇਆ ਅਤੇ ਸਾਡੇ ਅੱਜ ਇੰਨੀ ਸਾਨੂੰ ਖੁਸ਼ੀ ਹੈ ਵੀ ਸਾਡਾ ਗੁਰਦੁਆਰਾ ਸਾਹਿਬ ਸਿਰੇ ਲੱਗਦਾ ਜਾ ਰਿਹਾ ਜੀ। ਅਤੇ ਉਰੇ ਦੇ ਜਿਹੜੀ ਸੁਲਤਾਨਪੁਰ ਦਾ ਜ਼ਮੀਨ ਦਾ ਰਕਬਾ ਪੈ ਗਿਆ ਜੀ, ਇਹਦੇ ਵਿੱਚ ਕਈ ਨਾ ਐਨ ਆਰ ਆਈ ਵੀਰ ਜਿਹੜੇ ਸਾਡੇ ਬਾਹਰ ਸਾਡੇ ਤੁਹਾਡੇ ਪ- ਪੱਤਰਕਾਰ ਦੇ ਰਾਹੀਂ ਮੈਸੇਜ ਸਾਡੇ ਸੁਣਦੇ ਹੋਣਗੇ, ਇਹਨਾਂ ਨੂੰ ਬੇਨਤੀ ਹੈ ਵੀ ਅਸੀਂ ਮੈਸੇਜ ਤਾਂ ਵੈਸੇ ਵੀ ਬਹੁਤ ਲਾ ਲਏ, ਪਰ ਇਹਨਾਂ ਦੇ ਸਾਡੇ ਰਕਬੇ ਦੇ ਵਿੱਚ ਫਾਰਮ ਬਣੇ ਹੋਏ ਹੈ ਅਤੇ ਕੋਈ ਜੱਜ ਵਕੀਲ ਹੋਰ ਇਹ ਗੁਰਦੁਆਰੇ ਦੀ ਉਸਾਰੀ ਦੇ ਅ, ਬ- ਅਧੀਨ ਸਾਨੂੰ ਇੰਨੀ ਸੇਵਾ ਮਿਲਣੀ ਚਾਹੀਦੀ ਹੈ, ਪਰ ਪਤਾ ਨਹੀਂ ਇਹਨਾਂ ਫਾਰਮਾਂ ਤੋਂ ਅਸੀਂ ਕਿਉਂ ਵਾਂਝੇ ਹਾਂ ਜੀ। ਅਤੇ ਸਾਡੀ ਸ਼ਾਮਲਾਟ ਜ਼ਮੀਨ ਵੀ ਇਹਨਾਂ ਦੇ ਕੋਲ ਵੀਹ ਵੀਹ, ਕਿਸੇ ਕੋਲ ਦਸ ਦਸ, ਪੰਜ ਪੰਜ ਕਿੱਲੇ ਹੈਗੇ, ਅਤੇ ਇਹਨਾਂ ਨੂੰ ਆਪਣੇ ਆਪ ਚਾਹੀਦਾ ਜੀ ਵੀ ਸਾਡਾ ਜਿਹੜਾ ਛੋਟਾ ਜਿਹਾ ਇਹ ਪਿੰਡ ਹੈ, ਇਹਨੂੰ ਤਾਂ ਇਹ ਪੈਰਸ ਬਣਾ ਦੇਣ, ਪਰ ਪਤਾ ਨਹੀਂ ਸਾਡਾ ਮੈਸੇਜ ਇਹਨਾਂ ਨੂੰ ਕਿਉਂ ਨਹੀਂ ਉਹ ਜਾ ਰਿਹਾ। ਅਤੇ ਜਿਹੜੇ ਇਸ ਪਿੰਡ ਦੇ ਵਿੱਚ ਅ, ਰਕਬਾ ਲੱਗਦਾ ਜ਼ਮੀਨ ਦਾ ਜੀ, ਐਨ ਆਰ ਆਈ ਵੀਰ ਮੇਰਾ ਮੈਸੇਜ ਬਾਹਰ ਵੀ ਸੁਣਨਗੇ ਜੀ, ਉਹਨਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਮਾਲੀ ਸਹਾਇਤਾ ਇਸ ਛੋਟੇ ਜਿਹੇ ਪਿੰਡ ਨੂੰ ਭੇਜਣ ਦੀ ਕਿਰਪਾਲਤਾ ਕਰਨ, ਤਾਂ ਕਿ ਸਾਡੀ ਅਮ, ਅ, ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਕੰਮ ਜਲਦੀ ਤੋਂ ਜਲਦੀ ਸਿਰੇ ਚੜ੍ਹ ਸਕੇ ਜੀ।
ਸਰਕਾਰਾਂ ਤੱਕ ਵੀ ਤੁਸੀਂ ਪਹੁੰਚ ਕੀਤੀ ਹੈ, ਅ, ਕਿਤੇ ਕੋਈ ਬਣਿਆ, ਕਿਤੇ ਅ, ਯਤਨ ਹੋਇਆ ਕੋਈ ਕਿਸੇ ਦਾ, ਪਹੁੰਚ ਕੀਤੀ ਹੈ ਕਿਸੇ ਨੇ, ਹਲਕਾ ਵਿਧਾਇਕਾਂ ਨੇ ਪਿਛਲੇ ਦਿਨੀ ਹਰਜੋਤ ਬੈਂਸ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਹੈ ਜਾਂ ਕਿਸੇ ਨਾਲ ਕੋਈ ਰਾਬਤਾ ਬਣਿਆ?
ਹਰਜੋਤ ਬੈਂਸ ਵੱਲੋਂ ਨਹੀਂ ਜੀ, ਅਸੀਂ ਗਏ ਸੀਗੇ ਉੱਥੇ, ਮੇਰੇ ਵੀਰ ਸਰਪੰਚ ਸਾਹਿਬ ਬਰਸਾਲਪੁਰ ਵਾਲੇ ਮਿਲੇ, ਉਹਨਾਂ ਨੇ ਮਾਲੀ ਮਦਦ ਤੇ ਹੋਰ ਪਾਸੇ ਵੀ ਥੋੜ੍ਹਾ ਜਿਹਾ ਹੰਗੂ ਹਾਂ ਹਿੰਮਤ ਮਾਰਦੇ ਰਹਿੰਦੇ ਜੀ, ਉਹਨਾਂ ਨੇ ਸਾਨੂੰ ਅ, ਮਾਲੀ ਮ- ਸਹਾਇਤਾ ਦਵਾਈ ਹੈ ਇੱਕ ਦੋ ਜਗ੍ਹਾ ਤੋਂ, ਪਰ ਸਰਕਾਰ ਵੱਲੋਂ ਕੁਛ ਨਹੀਂ ਸਾਨੂੰ ਅ, ਸਹਾਇਤਾ ਆ ਰਹੀ ਜੀ।
ਕਿੰਨਾ ਕੁ ਕੰਮ ਤੁਹਾਡੇ ਹਿਸਾਬ ਨਾਲ ਰਹਿੰਦਾ ਹਾਲੇ ਗੁਰਦੁਆਰਾ ਸਾਹਿਬ ਦਾ?
ਸਾਡਾ ਜੀ ਫਿਫਟੀ ਪਰਸੈਂਟ, ਹਾਂਜੀ, ਅੱਧਾ ਕੰਮ ਪਿਆ ਹੈਗਾ।
ਅੱਧਾ ਪਿਆ।
ਅਤੇ ਨਿਊ ਚੰਡੀਗੜ੍ਹ ਦੇ ਵਿੱਚ ਪਿੰਡ ਹੋਣ ਕਰਕੇ ਉਰੇ ਤਾਂ ਵੈਸੇ ਜਿੰਨੇ ਫਾਰਮਾਂ ਵਾਲੇ ਇਹੀ ਸਾਨੂੰ ਉਹ ਕਰ ਦੇਣ ਜੀ, ਅਤੇ ਮੈਸੇਜ ਇਹਨਾਂ ਨੂੰ ਵਾਰ-ਵਾਰ ਲਾਉਂਦੇ ਤਾਂ ਹੈਗੇ ਜੀ ਅਸੀਂ, ਪਰ ਬੇਨਤੀ ਹੈ ਜੀ ਸਾਡੀ ਹੱਥ ਜੋੜ ਕੇ ਵੀ ਵੱਧ ਤੋਂ ਵੱਧ ਸਾਨੂੰ ਮਾਲੀ ਸਹਾਇਤਾ ਦਈ ਜਾਵੇ, ਸਾਡਾ ਇਹ ਗੁਰਦੁਆਰੇ ਇਮਾਰਤ ਜਿਹੜੀ ਸਿਰੇ ਲੱਗ ਸਕੇ ਜਲਦੀ ਤੋਂ ਜਲਦੀ।
ਠੀਕ
ਅਸੀਂ ਮਹਾਰਾਜ ਦਾ ਸਰੂਪ ਲਿਆਉਣੇ ਤੋਂ ਜਲਦੀ ਤੋਂ ਜਲਦੀ ਉਹ ਹੈ ਜੀ।
ਠੀਕ ਹੈ ਜੀ, ਵਾਹਿਗੁਰੂ ਖਾਲਸਾ।
ਹਾਂਜੀ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੋਵਾਂਗੇ।